ਲਓ ਜੀ ਲਓ, ਧੂਮਾਂ ਪੈਣ ਵਿਸਾਖੀ ਤੇ ਪੰਡਤਾਂ ਦੀ ਹੱਟੀ ਤੇ ਇੱਕ ਹਜ਼ਾਰ ਦੇ ਚਾਰ ਸੂਟ, ਨਾ ਕਿਤੋਂ ਮਿਲਨੇ ਆ, ਨਾ ਕਿਸੇ ਨੇ ਦੇਣੇ ਆ। ਦੁਪੱਟਾ ਹੈਗਾ ਨਾਲ ਨਾਜ਼ਰੀਨ, ਪ੍ਰਿੰਟਡ ਦੁਪੱਟਾ ਹੈਗਾ, ਮਾਲ ਹੈਗਾ ਪੂਰਾ ਘੈਂਟ। ਖੁੱਲਾ ਚੈਲੰਜ ਆਪਣਾ, ਇੱਕ ਹਜ਼ਾਰ ਦੇ ਚਾਰ, ਕਿਸੇ ਨੇ ਦੇਣੀ ਨਹੀਂ ਹੈਗੇ ਜੀ, ਓਪਨ ਚੈਲੰਜ ਗਾਰੰਟੀ ਦੇ ਨਾਲ। ਲਓ ਜੀ, ਇੱਕ ਹਜ਼ਾਰ ਦੇ ਚਾਰ ਲੈ ਜਾਓ, ਢੇਰਾਂ ਦੇ ਢੇਰਾਂ ਵੀ ਕੱਢ, ਫਰੀਦਕੋਟ ਵੀ ਕੱਢ ਦੇ, ਜਿੰਨਾ ਮਰਜ਼ੀ ਮਾਲ ਲੈ ਜਾਓ ਜੀ, ਮਾਲ ਨਹੀਂ ਮੁੱਕਣ ਦਿੰਦੇ। ਬਸ ਇੰਨੀ ਕੁ ਬੇਨਤੀ ਹੈ ਵੀ ਸੇਲ ਵਿਸਾਖੀ ਤੱਕ ਹੀ ਆ, ਅਸੀਂ ਨਿਬੇੜਨੀ ਆ। ਵੈਸੇ ਤਾਂ ਜਿਹੜੇ ਭੈਣ ਭਰਾ ਲੈ ਜਾਣਗੇ, ਵਿਸਾਖੀ ਤੋਂ ਪਹਿਲਾਂ ਉਹਨਾਂ ਲੈ ਜਿਓ, ਠੀਕ ਹੈ ਜੀ। ਨਿਬੇੜ ਨਿਬੇੜ ਕੇ ਅਸੀਂ ਖ- ਸਾਰੇ ਖਾਨੇ ਖਾਲੀ ਕਰਨੇ ਆ, ਸਹੁੰ ਖਾ ਕੇ ਬਹਿ ਗਏ ਉਸ ਨਿਬੇੜ ਦੇਣਾ ਮਾਲ। ਅੱਧ ਮੁੱਲ ਚ ਚੁਕਾਈ ਜਾਂਦੇ ਆ, ਮਿੱਟੀ ਦੇ ਭਾਅ ਚੁਕਾਈ ਜਾਂਦੇ ਆ, ਮੁਫਤ ਦੇ ਰੇਟ ਚੁਕਾਈ ਜਾਂਦੇ ਆ। ਜਿਹੜੀਆਂ ਭੈਣਾਂ ਲੈਣੇ ਆ ਵੇਚਣ ਵਾਸਤੇ, ਉਹ ਵੀ ਆ ਜਾਓ, ਜਿਨ੍ਹਾਂ ਲੈਣੇ ਆ ਘਰ ਵਾਸਤੇ, ਉਹ ਵੀ ਆ ਜਾਓ। ਸੇਲ ਹੈਗੀ ਆ ਤੇਰਾਂ ਦਿਨਾਂ ਦੀ, ਵਿਸਾਖੀ ਦੀ ਸੇਲ ਆ। ਇੱਕ ਹਜ਼ਾਰ ਦੇ ਚਾਰ ਸੂਟ, ਢੇਰਾਂ ਦੇ ਢੇਰ ਤੇ ਪੰਡਤਾਂ ਦੀ ਹੱਟੀ।